ਤੇ ਜੇਲ੍ਹ ਭੇਜਤਾ ਹਾਂਜੀ ਜੇਲ੍ਹ ਭੇਜਦਾ ਹਾਂ ਹੁਣ ਉਹਦਾ ਦੋ ਦਿਨ ਦਾ ਰਿਮਾਂਡ ਲਿਆ ਆਇਆ ਅੱਛਾ ਜਣ ਕੇ ਰਿਮਾਂਡ ਤੇ ਹਾਂ ਹੂੰ ਤੇ ਦੋਸਾ ਕੇਸ ਤਾਂ ਫਾਸਟ ਟਰੈਕ ਤੇ ਚੱਲਦਾ ਪਿਆ ਤੁਸੀਂ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਇਹ ਕਹ ਦੇਣੀ ਆ ਵੀ ਜਿੱਦ ਦੇ ਉਹਨੂੰ ਜੇਲ੍ਹ ਭੇਜਦੇ ਆ ਵੀ ਜੇਲ੍ਹ ਕਿੱ데 ਭੇਜਦੇ ਤੇ ਕਿਹੜੀ ਜੇਲ੍ਹ ਚ ਭੇਜਦੇ ਆ ਅੱਛਾ ਹਾਂ ਦੇਖੋ ਜਿਹਦਾ ਕਾਨੂੰਨ ਤੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਠੀਕ ਹੈ ਜੇ ਤੁਸੀਂ ਕਾਨੂੰਨ ਨਾਲ ਚੱਲਣਾ ਕਾਨੂੰਨ ਨਾਲ ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰੇ ਹੋਵੇ ਉਹ ਮਰੇ ਫਿਰ ਆਪਾਂ ਨੂੰ ਸੁਨੇਹਾ ਲੱਗਿਆ ਜਿਹੜਾ ਮੁੰਡਾ ਨਾ ਚਕਾਉ ਨਹੀਂ ਜਿਹੜਾ ਕੰਮ ਕਰਕੇ ਮਾਰਿਆ ਆ ਉਹ ਵੀ ਉਦਾਂ ਹੀ ਮਰੇ ਐ ਤਾਂ ਪਤਾ ਕੀ ਆ ਬਾਈ ਕੋਤ ਕਿਵੇਂ ਠੀਕ ਆ ਹੱਸੀ ਗੱਪਾਂ ਤਾਂ ਕੀਤੀ ਹੈ ਮੈਂ ਅਬਾਂ ਸੈ ਇ ਜਾਣੇ ਪਹਿਲੇ ਮੇਰੇ ਸਾਹਮਣੇ ਆ ਕੇ ਪੁੱਛਿਆ ਜਾਂਦੇ ਮੇਰੇ ਕਹਿੰਦਾ ਤੀਕ ਸੂਟ ਤੇ ਜਿਹੜਾ ਤੂੰ ਘਮਾਇਆ ਤੇ ਜੋ ਮਾਰਦੀ ਕਰਨ ਪਰਵਾਸ ਨਹੀਂ ਕਹਿੰਦੇ ਉਹ ਫਾਂਸੀ ਦੇ ਜਾਵੇ ਕੋਈ ਨਾ ਕੋਈ ਨਾ ਬਤਾ ਫਾਂਸੀ ਆ ਫਾਂਸੀ ਵਾਲਾ ਕੰਮ ਆਪਾਂ ਤਕੜੇ ਰਿਓ ਕੋਈ ਨਾ ਪਕਰਾਂਗੇ ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪ ਦਾ ਠੀਕ ਆ ਭਾਈ ਆਪਦਾ ਤਰੀਕਾ ਵਰਤ ਲਾਂਗੇ ਆਪਣੇ ਕੋਲ ਤੇ ਜੇਲ੍ਹ ਭੇਜਤਾ हां जी ਜੇਲ੍ਹ ਭੇਜਤਾ ਹੈ ਇਹ ਹੁਣ ਉਹ ਦੋ ਦੂਜੇ ਨਰਮਾਂਡਲੇ ਆਇਆ ਅੱਛਾ ਜਨ ਕੇ ਰਿਮਾਂਡ ਤੇ ਹਜੇ ਹੂੰ ਦੇ ਦੋ ਦਾ ਕੇਸ ਤਾਂ ਫਾਸਟ ਟਰੈਕ ਤੇ ਜਾਂਦਾ ਆ ਤੁਸੀਂ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਐ ਕਿ ਦੇਣੀ ਆ ਵੀ ਜਿੱਦੇ ਉਹਨੂੰ ਜੇਲ੍ਹ ਭੇਜਦੇ ਆ ਵੀ ਜੇਲ੍ਹ ਕਿੱ데 ਭੇਜਦੇ ਤੇ ਕਿਹੜੀ ਜੇਲ੍ਹ ਚ ਭੇਜਦੇ ਆ ਆਸ਼ਾ ਜੀ ਹਾਂ ਦੇਖੋ ਜਿਹਦਾ ਕਾਨੂੰਨ ਦੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਠੀਕ ਹੈ ਜੇ ਤੁਸੀਂ ਕਾਨੂੰਨ ਨਾਲ ਚੱਲਣਾ ਕਾਨੂੰਨ ਨਾਲ ਜੇ ਤੁਹਾਡੀ ਆਤਮਾ ਨੂੰ ਆਏ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰੇ ਹੋਵੇ ਉਹ ਮਰੇ ਫਿਰ ਆਪਾਂ ਨੂੰ ਸਨੇਹਾ ਨਾਲ ਕਿੰਦਾ ਮੂੜਿਆ ਮੁੰਡਾ ਨਾ ਜਿੱਤਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਆ ਮੇਰੇ ਉਹ ਵੀ ਉਦਾਂ ਹੀ ਮਰੇ ਆਏ ਤਾਂ ਪਤਾ ਕੀ ਆ ਬਾਈ ਕੋਤ ਕਿਵੇਂ ਠੀਕ ਆ ਅਸੀ ਘਬਰ ਤਾਂ ਘਬਰਾ ਨਹੀਂ ਕੀਤੀ ਐ ਮੈਂ ਤਾਂ ਬੱਸ ਇਹ ਜਾਣਨੀ ਪਹਿਲੇ ਮੇਰੇ ਸਾਹਮਣੇ ਆ ਕੇ ਮੈਂ ਉਹਨੂੰ ਪੁੱਛਣਾ ਚਾਹੁੰਦੀ ਮੇਰੇ ਕਹਿੰਦੇ ਕੀ ਸੋਚਦੇ ਜਿਹੜਾ ਤੂੰ ਮਾਰਿਆ ਤੇ ਜੋ ਮਾਰਦੀ ਕਰਨ ਸਬਰ ਬਸ ਇਹ ਕਹਿੰਦੇ ਉਹਨੂੰ ਫਾਂਸੀ ਦੇਈ ਜਾਵੇ ਕੋਈ ਨਾ ਕੋਈ ਨਾ ਪਰ ਤਾਂ ਫਾਂਸੀਆਂ ਭੂਸੀਆਂ ਦਾ ਕੰਮ ਆਪਾਂ ਤੱਕੜੇ ਰਿਓ ਕੋਈ ਨਾ ਆਪਾਂ ਕਰਾਂਗੇ ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪਦਾ ਠੀਕ ਆ ਭਾਈ ਆਪਦਾ ਤਰੀਕਾ ਵਰਤ ਲਾਂਗੇ ਆਪਨੇ